ਹਾਂਜੀ ਮਿੱਤਰੋ, ਅੱਜ ਖੜ੍ਹੇ ਹਾਂ ਪਟਿਆਲੇ ਰਾਜਪੁਰਾ ਰੋਡ SST ਨਗਰ ਦੇ ਬਿਲਕੁਲ ਸਾਹਮਣੇ। ਜਦੋਂ ਤੁਸੀਂ ਮਿੱਤਰੋ ਰਾਜਪੁਰੇ ਵਾਲੀ ਸਾਈਡ ਤੋਂ, ਚੰਡੀਗੜ੍ਹ ਵਾਲੀ ਸਾਈਡ ਤੋਂ ਆ ਪੁਰਾਣਾ ਬੱਸ ਸਟੈਂਡ ਵੱਲ ਜਾਣਾ, ਦੁਖਨਿਵਾਰਨ ਸਾਹਿਬ ਵੱਲ ਜਾਣਾ, ਕਾਲੀ ਮਾਤਾ ਮੰਦਿਰ ਜਾਣਾ, ਤਾਂ ਆਹ ਮੂਰਤੀ ਤੁਹਾਨੂੰ ਦਿਖਾਈ ਦੇਵੇਗੀ ਸ਼ਿਵ ਭੋਲੇ ਦੀ। ਤੁਹਾਨੂੰ ਪਟਿਆਲੇ 'ਚ ਐਂਟਰ ਹੋਣ ਤੋਂ ਪਹਿਲਾਂ ਸ਼ਿਵ ਭੋਲੇ ਦੇ ਦਰਸ਼ਨ ਕਰਨੇ ਹੋਣਗੇ ਜੀ। ਆਹ ਦੇਖ ਸਕਦੇ ਹੋ, ਮੂਰਤੀ ਬਹੁਤ ਵੱਡੀ ਲੱਗੀ ਹੋਈ ਹੈ ਜੀ ਸ਼ਿਵ ਭੋਲੇ ਮਹਾਰਾਜ ਜੀ ਦੀ। ਆਹ ਦੇਖੋ ਜੀ, ਤਾਂ ਤੁਸੀਂ ਦਰਸ਼ਨ ਜ਼ਰੂਰ ਕਰਿਓ। ਇਹ ਤੁਹਾਨੂੰ ਰਾਜਪੁਰੇ ਆਉਂਦੇ ਹੋਏ ਨਾ, ਰਾਜਪੁਰੇ ਤੋਂ ਪਟਿਆਲਾ ਬਾਈਪਾਸ ਤੇ ਆਉਂਦੇ ਹੋਏ ਆਹ ਸ਼ਿਵ ਭੋਲੇ ਦੀ ਬਹੁਤ ਵੱਡੀ ਮੂਰਤੀ ਲੱਗੀ ਆ ਜੀ, ਤੇ ਨਾਲ ਇਹ ਬਹੁਤ ਪੁਰਾਣਾ Kedarnath ਜੀ ਦਾ ਮੰਦਿਰ ਆ, ਪ੍ਰਾਚੀਨ ਮੰਦਿਰ। ਤਾਂ ਤੁਸੀਂ ਵੀ ਇੱਥੇ ਆ ਕੇ ਜ਼ਰੂਰ ਦਰਸ਼ਨ ਕਰ ਸਕਦੇ ਹੋ। ਬਹੁਤ ਵੱਡੀ ਮੂਰਤੀ ਲੱਗੀ ਹੈ ਜੀ ਰਾਜਪੁਰਾ ਤੋਂ ਪਟਿਆਲੇ ਵੱਲ ਜਦੋਂ ਤੁਸੀਂ ਜਾਓਗੇ। ਲਓ ਜੀ, ਤੁਹਾਨੂੰ ਨੇੜੇ ਤੋਂ ਦਰਸ਼ਨ ਕਰਵਾ ਦਿੰਨੇ ਆਪਾਂ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਆ ਦੇਖੋ ਮੂਰਤੀ, ਬਹੁਤ ਵੱਡੀ ਮੂਰਤੀ ਲੱਗੀ ਆ ਸ਼ਿਵ ਭੋਲੇ ਦੀ। ਤੁਸੀਂ ਦਰਸ਼ਨ ਕਰ ਸਕਦੇ ਹੋ ਜਦੋਂ ਰਾਜਪੁਰੇ ਤੋਂ ਪਟਿਆਲੇ ਵੱਲ ਦੀ ਆਉਣਾ। ਬਿਲਕੁਲ ਰੋਡ ਤੇ ਹੀ ਲੱਗੀ ਵੀ ਆ, ਮੇਨ ਹਾਈਵੇ ਤੇ। ਆ ਦੇਖੋ, SST ਨਗਰ ਨੂੰ ਸੜਕ ਜਾਂਦੀ ਆ, ਇਹ ਜਾਂਦੀ ਆ ਪੁਰਾਣੇ ਬੱਸ ਸਟੈਂਡ ਨੂੰ, ਕਾਲੀ ਮਾਤਾ ਮੰਦਿਰ ਨੂੰ, ਕਚਹਿਰੀਆਂ ਨੂੰ, ਮਿੰਨੀ ਸੈਕਟਰੀਏਟ ਹੈ ਦੁਖਨਿਵਾਰਨ ਸਾਹਿਬ। ਤੇ ਆਹ ਦੇਖੋ, ਆਹ ਮੂਰਤੀ ਹੈ ਜੀ ਬਹੁਤ ਵੱਡੀ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਤਾਂ ਕਿ ਸਭ ਤੱਕ ਵੀਡੀਓ ਪਹੁੰਚ ਸਕੇ। ਦੇਖ ਸਕਦੇ ਹੋ, ਇਹ ਪ੍ਰਾਚੀਨ ਮੰਦਿਰ ਹੈ ਜੀ Kedarnath ਜੀ ਦਾ, ਇਹ ਮੂਰਤੀ ਹੈ ਜੀ। ਸ਼ੇਅਰ ਕਰ ਦਿਓ ਜੀ ਵੀਡੀਓ ਨੂੰ ਤਾਂ ਕਿ ਸਭ ਤੱਕ ਵੀਡੀਓ ਪਹੁੰਚ ਸਕੇ ਕਿ ਪਟਿਆਲੇ ਦੇ ਵਿੱਚ ਬਹੁਤ ਵੱਡੀ ਮੂਰਤੀ ਸ਼ਿਵ ਭੋਲੇ ਦੀ ਲੱਗ ਚੁੱਕੀ ਹੈ ਤੇ ਨਾਲ ਇਹ ਮੰਦਿਰ ਹੈ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਸਭ ਤੱਕ, ਸ਼ਿਵ ਭੋਲੇ ਦੇ ਭਗਤਾਂ ਤੱਕ ਪਹੁੰਚ ਸਕੇ। ਤਾਂ ਇੱਥੇ ਆ ਕੇ ਦਰਸ਼ਨ ਤੁਸੀਂ ਕਰ ਸਕਦੇ ਹੋ। ਦੇਖ ਸਕਦੇ ਹੋ, ਬਹੁਤ ਵੱਡੀ ਮੂਰਤੀ ਹੈ ਜੀ, ਬਹੁਤ ਵੱਡੀ ਮੂਰਤੀ। ਇਹ ਲੱਗੀ ਕਿੱਥੇ ਜੀ? ਪਟਿਆਲੇ ਰਾਜਪੁਰਾ ਰੋਡ SST ਨਗਰ ਦੇ ਬਿਲਕੁਲ ਸਾਹਮਣੇ, ਨੇੜੇ ਚੜ੍ਹਦੀ ਕਲਾ ਟਾਈਮ TV channel ਹੈ ਜੀ, ਉਹਦੇ ਆਫਿਸ ਦੇ ਬਿਲਕੁਲ ਸਾਹਮਣੇ ਲੱਗੀ ਹੋਈ ਹੈ ਜੀ ਮੂਰਤੀ। ਸ਼ੇਅਰ ਜ਼ਰੂਰ ਕਰਿਓ ਜੀ ਵੀਡੀਓ ਨੂੰ।